ਜ਼ਮੀਨ ਤਾਂ ਜ਼ਿਆਦਾ ਸੀਗੀ, ਕੁਝ ਬੰਦੇ ਉਦੋਂ ਪੱਕੀਆਂ ਕਰਾ ਗਏ। ਅੱਛਾ। ਜਿੱਦਾਂ ਰਜਿਸਟਰੀ ਹੋ ਗਈ, ਸਾਰਾ ਕੁਝ ਹੋ ਗਿਆ। ਤੇ ਇੱਥੇ ਜਿਹੜੇ 17 ਬੰਦੇ ਆ ਨਾ, ਇਹਨਾਂ ਦੇ ਬਜ਼ੁਰਗਾਂ ਨੂੰ ਇਹਨਾਂ ਨੇ ਗੱਲ ਕਹੀ, ਉਹ ਲਿਖਤ ਆਪਣੇ ਕੋਲ ਆ, ਨਾਲ ਦੀ ਨਾਲ ਤੁਹਾਨੂੰ ਵਿਖਾਵਾਂਗੇ। ਵੀ ਜਦੋਂ ਅਸੀਂ ਨਹਿਰਾਂ ਪੱਕੀਆਂ ਕਰ ਲਵਾਂਗੇ, ਇੱਥੇ ਪੱਠੇ ਲਾਏ ਸੀਗੇ ਉਹਨਾਂ।
ਇਹ ਤਾਂ ਪੁਰਾਣੀ ਗੱਲ ਨਹੀਂ?
ਪੁਰਾਣੀ, ਪੁਰਾਣੀ, 1957 ਦੀ।
54।
57 ਦੀ।
ਹਾਂ, 54, 57।
ਹਾਂ, ਤੇ ਉਦੋਂ ਇਹ ਜਿਹੜਾ ਸੀ ਇਹਨਾਂ ਨੇ ਪੱਠੇ ਲਾ ਲਏ ਤੇ ਜਦੋਂ ਨਹਿਰਾਂ ਬਣ ਗਈਆਂ, ਉਹਨਾਂ ਜ਼ਮੀਨ ਇਹਨਾਂ ਨੂੰ ਵਾਪਸ ਫਿਰ ਦੇ ਦਿੱਤੀ। ਗੱਲ ਕੀ, ਗੱਲ ਇਹ ਹੋਈ ਸੀ ਵੀ 20% ਦੇ ਘਾਟੇ ਨਾਲ ਸਾਨੂੰ ਪੈਸੇ ਜਿਹੜੀ ਪੇਮੈਂਟ ਕਰ ਦਿਓ। ਇਹਨਾਂ ਨਾਲ ਸਾਰੇ ਇਸ ਤਰ੍ਹਾਂ ਹੋਇਆ।
ਨਹੀਂ, 20% ਦੇ ਘਾਟੇ ਨਾਲ?
ਵੀ ਦੁਬਾਰਾ ਨਹਿਰ ਮਹਿਕਮੇ ਨੂੰ ਪੈਸੇ ਦੇਣੇ ਸੀ ਇਹਨਾਂ ਕਿਸਾਨਾਂ ਨੇ।
ਮਤਲਬ
ਪੈਸੇ ਦੇਣੇ ਸੀ, 20% ਕੱਟ ਕੇ।
20% ਕੱਟ ਕੇ ਵੀ ਉਹਨਾਂ ਜ਼ਮੀਨ ਵਰਤ ਲਈ, ਦੁਬਾਰਾ ਫੇਰ ਇਹਨਾਂ ਨੂੰ ਦੇ ਗਏ। ਜਿਹੜੀ ਇਹਨਾਂ ਦੇ ਬਜ਼ੁਰਗ ਅਨਪੜ੍ਹ ਸੀ, ਇਹਨਾਂ ਨੇ ਨਾ ਜਾ ਕੇ ਕਰਾਈ ਗਈ, ਨਾ ਇਹਨਾਂ ਤੋਂ ਇੰਤਕਾਲ ਹੋਈ, ਨਾ ਰਜਿਸਟਰੀ ਹੋਈ। ਗਰਦੌਰੀ ਇਹਨਾਂ ਦੇ ਨਾਲ ਚੱਲਦੀ ਸੀ।
ਚੱਕਰ ਇਹ ਹੈ ਵੀ ਸਰਕਾਰ ਦਾ ਕੰਮ ਤਾਂ ਚੱਲੀ ਗਿਆ।
ਨਹੀਂ, ਸੁਣੋ, ਸੁਣੋ। ਨਹੀਂ, ਅਗਲੀ ਗੱਲ ਸੁਣੋ। ਅਗਲੀ ਗੱਲ ਇਹ ਹੋਈ ਜੀ, ਇਹਨਾਂ ਨੇ ਬੋਲੀ ਕਰਵਾਤੀ ਸਰਕਾਰ ਨੇ ਇਸ ਜ਼ਮੀਨ ਦੀ। ਬੋਲੀ ਜਿਹੜੀ ਕਰਾਈ ਆ, ਉਹ ਉਰਦੂ ਦੇ ਵਿੱਚ ਵੀ ਰਿਕਾਰਡ ਸਾਡੇ ਕੋਲ ਹੈਗਾ ਤੇ ਪੰਜਾਬੀ 'ਚ ਵੀ ਹੈਗਾ। ਉਹ ਬੋਲੀ ਦੇ ਵਿੱਚ ਇਹਨਾਂ ਬੋਲੀ ਦੇ ਕੇ 19 ਲੱਖ ਦੇ ਕੁਝ ਰੁਪਈਏ ਤਾਰੇ ਹੋਏ ਆ, ਉਹ ਰਸੀਦਾਂ ਸਾਡੇ ਕੋਲ ਆ।
ਉਹ ਕਿਸ਼ਤਾਂ ਬੱਝੀਆਂ।
ਕਿਸ਼ਤਾਂ ਬੱਝੀਆਂ ਸੀ। ਪਰ ਮਗਰੋਂ ਫਿਰ ਧਾੜਵੀ ਲੋਕ ਆਏ, ਜਿਵੇਂ ਸਰਕਾਰ ਗਿਣ ਲਓ ਜਾਂ ਕੋਈ ਜਿਹੜਾ, ਉਹਨਾਂ ਨੇ ਇਹਨਾਂ ਨੂੰ ਨਾ ਤੇ ਪੱਕੀਆਂ ਹੋਣ ਦਿੱਤੀਆਂ ਤੇ ਨਾ ਪੈਸੇ ਤਾਰਨ ਦਿੱਤੇ। ਹੁਣ ਇਹਨਾਂ ਨੇ ਫੇਰ ਇਹਨਾਂ ਕੇਸ ਪਾਇਆ ਹੋਇਆ ਵੀ ਲੈ ਵੀ ਸਾਨੂੰ ਜਿਹੜਾ ਇਹ ਪੈਸੇ ਲੈ ਜਾਣ ਜਿਹੜੇ ਉਹ ਉਸ ਹਿਸਾਬ ਨਾਲ ਜਾਂ ਜੋ ਵੀ ਬਣਦਾ ਹੈ, ਤੇ ਅਸੀਂ ਦੇਣ ਨੂੰ ਤਿਆਰ ਆ ਤੇ ਸਾਨੂੰ ਜਿਹੜੀਆਂ ਜ਼ਮੀਨਾਂ ਉਹ ਅਲਾਟ ਕੀਤੀਆਂ ਜਾਣ। ਤੇ ਅਸੀਂ ਕਹਿੰਦੇ ਹਾਂ ਜੋ ਅਦਾਲਤ ਜੋ ਕਰਦੀ ਹੈ ਫੈਸਲਾ ਸਾਨੂੰ ਫਿਰ ਠੀਕ ਹੈ।
ਦੱਸੋ।
ਨਹੀਂ, ਨਹੀਂ, ਕੇਸ ਕੀਤਾ ਜੀ ਹਜੇ ਇੱਕ ਤਾਂ ਜਿਹੜਾ ਤੁਸੀਂ ਕੇਸ ਦਾਇਰ ਕਰਤਾ, ਉਹ ਵਾਲਾ ਕੇਸ ਜਿਹੜਾ ਹੈਗਾ।
ਹਾਂਜੀ, ਹਾਂਜੀ, ਉਹ ਤੁਹਾਨੂੰ ਆਹ ਕਾਪੀ ਵਿਖਾ।
ਉਹਦੇ 'ਚ ਪਤਾ ਕੀ ਹੈ ਸਰ, ਜਿੰਨੀ ਹਾਂਜੀ, ਹਾਂਜੀ।
ਆਪਾਂ ਗੱਲ ਕਰਨੀ ਨਿਊਟਰਲ ਤਰੀਕੇ ਨਾਲ।
ਜਿੱਥੇ ਨਹੀਂ, ਜਿੰਨੀ ਦੇਰ ਤੱਕ ਦੇਖੋ ਕੇਸ ਦਾਇਰ ਹੈਗਾ, ਉਹ ਚੱਲ ਰਿਹਾ ਸੈਪਰੇਟਲੀ। ਸਾਡੇ ਕੀ ਹੈ, ਉੱਪਰੋਂ ਪ੍ਰਸ਼ਾਸਨ ਵੱਲੋਂ ਬਹੁਤ ਪ੍ਰੈਸ਼ਰ, ਉੱਪਰੋਂ ਸਾਡੇ ਸੈਕਟਰੀ ਸਾਹਿਬ ਵੱਲੋਂ। ਉਹ ਕੀ ਕਹਿ ਰਹੇ ਵੀ ਹਾਲ ਦੀ ਘੜੀ ਜਗ੍ਹਾ ਜਿਹੜੀ ਹੈਗੀ ਹੈ ਸਰਕਾਰ ਦੀ ਬੋਲਦੀ ਪਈ ਹੈ, ਇੰਨੇ ਸਾਲਾਂ ਤੋਂ ਇੱਥੇ ਨਜਾਇਜ਼ ਕਬਜ਼ਾ ਹੋਇਆ ਹੋਇਆ, ਟੋਟਲ 33 ਏਕੜ ਦੇ ਆਸ-ਪਾਸ ਹੈ। ਜਿੰਨੀ ਦੇਰ ਤੱਕ ਸਟੇ ਨਹੀਂ ਆਂਦਾਗਾ।
ਇੱਥੇ ਜਾਂ ਤਾਂ ਕੋਈ ਸਟੇ ਸਟੂ ਲੈਂਦੇ।
ਜਾਂ ਤਾਂ ਸਟੇ ਲਓ, ਜੇ ਸਟੇ ਨਹੀਂ ਹੈਗਾ ਤਾਂ ਉਨੀ ਦੇਰ ਤੱਕ ਮਤਲਬ ਕਿ ਸਾਨੂੰ ਕਾਰਵਾਈ ਕਰਨੀ ਹੀ ਪੈਣੀ।
ਸਾਹਿਬ, ਇਹ ਗੱਲ ਸਮਝੋ, ਜਾਂ ਤਾਂ ਤੁਸੀਂ ਕਾਰਵਾਈ
ਇੱਧਰ ਫੜਾਓ ਮੁੰਡੇ ਨੂੰ।
ਆ ਜਿਹੜਾ ਨਾ ਉਹ ਕੱਢੀਂ।
ਜਿਹੜੀ ਤੁਹਾਡੀ ਇੱਕ ਹੋਰ ਤੁਸੀਂ ਕਹਿ ਰਹੇ ਹੋ ਵੀ ਅਸੀਂ 10% ਪੈਸੇ ਕੋਈ ਜਮ੍ਹਾਂ ਕੀਤੇ ਸੀ ਉਸ ਟਾਈਮ ਤੇ, ਉਸ ਤੋਂ ਬਾਅਦ ਸ਼ਾਇਦ ਨਹੀਂ ਪੂਰੇ ਆਪਣੇ ਤੋਂ ਭਰੇ ਗਏ।
ਜਾਂ ਆਪਣੇ ਤੋਂ ਨਹੀਂ ਭਰੇ ਗਏ,
ਜੋ ਵੀ ਸਿਸਟਮ ਸੀਗਾ ਵੀ ਨਹੀਂ ਭਰੇ ਗਏ, ਉਹ ਫਿਰ ਉਹ ਇੱਕ ਵਾਰੀ ਤਾਂ ਫਿਰ ਹਾਲ ਦੀ ਘੜੀ ਤੇ ਉਹ ਵੇਸਟ ਹੋ ਗਏ ਨਾ ਤੁਹਾਡੇ ਪੈਸੇ। ਸਰਕਾਰ ਹੁਣ ਜਗ੍ਹਾ ਤਾਂ ਸਰਕਾਰ ਦੇ ਨਾਂ ਹੀ ਬੋਲਦੀ ਪਈ ਹੈ ਨਾ, ਉਹ ਤੁਹਾਡੇ ਨਾਂ ਤੇ ਚੜ੍ਹੀ ਨਹੀਂ, ਜਾਂ ਤਾਂ ਉਦੋਂ ਪੈਸੇ ਪੂਰੇ ਹੋ ਜਾਂਦੇ, ਤੁਹਾਡੇ ਨਾਂ ਤੇ ਚੜ੍ਹ ਜਾਂਦੀ, ਗੱਲ ਹੀ
ਗਰਦੌਰੀਆਂ ਨਹੀਂ ਬੋਲ ਰਹੀਆਂ।
ਗਰਦੌਰੀਆਂ ਨਾ ਜੀ, 24 ਚ ਤੋੜੀਆਂ ਹੁਣ।
ਹੁਣ ਤੋੜੀਆਂ।
1957 ਤੋਂ ਲੈ ਕੇ ਗਰਦੌਰੀ।
ਜੇ ਆਪਾਂ ਉਹਨਾਂ ਲਈ ਵੇਖੀਏ ਤਾਂ ਮੰਨ ਲਓ 2007 ਦੇ ਵਿੱਚ ਜਿਹੜੀਆਂ ਅਲਾਟ ਹੋਈਆਂ ਸੀ ਤੇ ਉਹਨਾਂ ਦੀਆਂ ਗਰਦੌਰੀਆਂ ਵੀ ਉਹ ਟੁੱਟ ਗਈਆਂ ਰਜਿਸਟਰੀਆਂ ਤੋਂ, ਮਾਲਕਾਂ ਤੋਂ ਖੋਹ ਥੋੜ੍ਹੀਆਂ ਲਈਆਂ ਨੇ। ਉਹ ਤਾਂ ਕਾਸ਼ਤਕਾਰ ਤੇ ਕਾਸ਼ਤਕਾਰ ਹਰਿਆਣਾ ਵਿੱਚ ਹੈ, ਇਹ ਵੀ ਸੋਚੋ।
ਜਿਹੜੇ ਬਜ਼ੁਰਗ ਸੀ ਉਹ ਵਿਚਾਰੇ ਅਨਪੜ੍ਹ ਸੀ। ਆਹ ਮੁੰਡਿਆਂ ਨੇ ਅੱਗੋਂ ਚੋਣਾਂ ਨੇ, ਹੁਣ ਜੇ ਅਸੀਂ ਇਹਨਾਂ ਨੂੰ ਆਖ ਕੇ ਕਰਾਇਆ।
70 ਸਾਲ ਥੋੜ੍ਹਾ ਅਨਪੜ੍ਹ ਹੋਊ ਕੋਈ, ਅਗਾਂਹ ਕਿੱਡੇ ਕਿੱਡੇ।
ਨਹੀਂ, ਨਹੀਂ, ਅਸੀਂ ਘਲਾਇਆ ਵਾ।
54,
ਜਾ ਰਹੇ ਆ।
ਇਹ ਚੱਲ ਪਿਆ ਕੇਸ, ਅੱਜ ਤਰੀਕ
ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਸਰ, ਮੈਨੂੰ ਨਹੀਂ ਪਤਾ ਇਹ ਮਹਿਕਮਾ ਸਾਡਾ ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਆਹ ਲਓ ਜੀ।
ਇਹ ਸਾਰੇ ਆ ਸਾਡੇ।
ਅੱਗੇ ਸਾਰੇ
ਅਸੀਂ ਇਹ ਗੱਲ ਕਹਿੰਦੇ ਆ ਵੀ ਕਣਕਾਂ ਵੱਢੀਆਂ ਜਾਂਦੀਆਂ।
ਫਾਈਲ ਸਾਰੀ ਪੜ੍ਹ ਲਓ।
ਮੈਂ ਦੇਖ ਦੇਖ।
ਜੇ ਤਾਂ ਕੋਈ ਕਾਗਜ਼ ਪੱਤਰ ਤੁਹਾਡੇ ਕੋਲ ਲੈ ਆਏ ਵਧੀਆ, ਨਹੀਂ ਤਾਂ ਅਸੀਂ ਖੁਦ ਆਪ ਜ਼ਮੀਨ ਛੱਡਾਂਗੇ ਸਰਕਾਰ ਨੂੰ। ਹੋਰ ਦੱਸੋ, ਇੰਨੀ ਗਰੰਟੀ ਦਿੰਦਾ ਕੋਈ?
ਸਰਕਾਰ ਤਾਂ ਦੇਖੋ, ਸਰਕਾਰ ਕੀ ਕਹਿ ਰਹੀ ਹੈ ਵੀ ਤੁਸੀਂ ਜ਼ਮੀਨ ਛੱਡੋ ਤੇ ਉਸ ਤੋਂ ਬਾਅਦ ਬੋਲੀ ਕਰਾ ਕੇ ਇੱਥੇ ਲੀਜ਼ ਤੇ ਹੀ ਦੇਣੀ ਹੈ ਅਸੀਂ ਕੋਈ ਇਸ ਤਰ੍ਹਾਂ।
ਜਿਹੜੀ ਪਹਿਲੀ ਬੋਲੀ ਉਹ ਕਿੱਧਰ ਜਾਊਗੀ?
ਦੇਖੋ,
ਨਹੀਂ, ਉਹ ਸੀਗੀ ਆਪਣੀ ਜ਼ਮੀਨ।
ਗੱਲ ਤੇ ਆ। ਕਾਗਜ਼ ਸਾਡੇ ਕੋਲ ਆ।
ਪਹਿਲਾਂ ਮੇਰੀ ਇੱਕ ਗੱਲ ਮੈਂ ਸਰਕਾਰ ਦੇ ਹੁਕਮ ਤੋਂ ਬਾਹਰ ਨਹੀਂਗਾ, ਸਰਕਾਰੀ ਮੁਲਾਜ਼ਮ ਹਾਂ।
ਅਸੀਂ ਤਿਆਰ ਆ।
ਪਰ ਜਿਵੇਂ ਹੁਣ ਇਹਨਾਂ ਦੀ ਗੱਲ ਆ ਵੀ ਕਣਕ ਬੀਜੀ ਤਾਂ ਇਹਨਾਂ ਨੇ।
ਹਾਂਜੀ ਹਾਂਜੀ ਬਿਲਕੁਲ।
ਤੁਹਾਡਾ ਕਹਿਣ ਦਾ ਮਤਲਬ ਕਣਕ ਵੱਢਣ ਤੱਕ ਜੇ ਤਾਂ ਕੋਈ ਕਾਗਜ਼ ਤੁਸੀਂ ਲਏ ਠੀਕ ਹੈ, ਨਹੀਂ ਖਾਲੀ
ਬਿਲਕੁਲ।
ਖਾਲੀ ਹੋ ਗਈ ਤਾਂ ਫਿਰ ਆਪੇ
ਖਾਲੀ ਕਰ ਦੇਣਗੇ, ਪਰ ਜਿਹੜੀ ਨਿਸ਼ਾਨਦੇਹੀ ਹੈ ਉਹਦੇ 'ਚ ਤਾਂ ਕੋਈ ਦਿੱਕਤ ਨਹੀਂ, ਆਪਾਂ ਨਿਸ਼ਾਨਦੇਹੀ ਤਾਂ ਹੁਣ ਵੀ ਕਰ ਸਕਦੇ ਹਾਂ।
ਸਰ, ਸੁਣੋ ਗੱਲ।
ਤੁਹਾਡੇ ਤੋਂ ਕਿਹੜਾ ਜ਼ਮੀਨ ਅਸੀਂ ਖਾਲੀ ਕਰਾਉਣ ਲੱਗੇ ਹਾਂ?
ਹਾਂ, ਇਹ ਗੱਲ।
ਨਿਸ਼ਾਨਦੇਹੀ ਦੇ ਵਿੱਚ ਨਾ ਤੁਸੀਂ ਪਾਉਣਾ ਦਖਲ, ਸਾਨੂੰ ਪਤਾ ਹੈ ਗੱਲ ਦਾ।
ਨਹੀਂ, ਦਖਲ
ਨਹੀਂ।
ਨਹੀਂ, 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 ਨਿਸ਼ਾਨਦੇਹੀ ਹੈ।
ਨਹੀਂ ਤਸੀਲਦਾਰ ਸਾਹਿਬ, ਇੱਕ ਤੁਸੀਂ ਦੱਸੋ ਜੀ, ਜਿਹੜੀ ਮੰਨ ਕੇ ਚਲੋ ਆਪਾਂ ਗਰਦੌਰੀ ਉਂਝ ਵੀ ਕਿਸੇ ਨੇ ਨਿਸ਼ਾਨਦੇਹੀ ਕਰਾਉਣੀ ਹੋਵੇ ਤਾਂ ਫਸਲ ਦੇ ਵਿੱਚ ਕੋਈ ਕਰਦਾ ਨਿਸ਼ਾਨਦੇਹੀ?
ਤੁਹਾਡੇ ਨਾਲ ਆ।
ਤਾਂ ਫਿਰ ਇਹ ਕਿਵੇਂ ਹੋ ਜਾਏਗੀ?
ਨਹੀਂ, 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 ਨਹੀਂ।
ਸਰ, ਇੱਕ ਮਿੰਟ ਹੋ ਰਿਹਾ। ਬੇਨਤੀ ਸਾਡੀ।
ਸਰਦਾਰ ਜੀ, ਤੁਸੀਂ ਤਹਿਸੀਲਦਾਰ ਸਾਹਿਬ ਜੀ, ਤੇ ਮੈਂ ਅਗਰ ਦੇਵਾਂ ਨਾ ਐਪਲੀਕੇਸ਼ਨ ਕਿ ਮੈਂ ਨਿਸ਼ਾਨਦੇਹੀ ਕਰਾਉਣੀ ਆ,
ਹਾਂ।
ਐਨੋ ਰੇ ਪਿੱਛੇ ਹੀ ਮਾੜਾ ਜਿਹਾ
ਤੁਹਾਡਾ ਸਿੱਧਾ ਜਵਾਬ ਹੁੰਦਾ ਵੀ ਫਸਲ ਵੱਢਾਂਗੇ
ਫਸਲ ਵੱਢਣ ਤਾਂ ਫੇਰ ਹੈ।
ਫਸਲ ਵੱਢੇ ਤੋਂ ਥੋੜਾ
ਕਣਕ ਵੱਢਣ
ਫਸਲ ਦੇ ਵਿੱਚ ਕੌਣ ਕਾਨੂੰਨ ਦੇ ਵਿੱਚ ਹੈਗਾ?
ਤੁਸੀਂ ਵੀ
ਹੁਣ ਤੁਸੀਂ ਇਹ ਦੱਸੋ, ਹੁਣ ਇਹ ਕਿਹੜਾ ਤਰੀਕਾ ਵੀ ਜਿਹੜਾ ਤੁਸੀਂ ਅੱਜ ਕਹਿੰਦੇ ਜੇ ਕਿ ਅੱਜ ਤੁਸੀਂ ਇਹਨੂੰ ਕਰ ਲਓ ਦਵਾ ਦਵਾ ਨਿਸ਼ਾਨਦੇਹੀ ਕਰ ਲੈਂਦੇ ਹੋ। ਅੱਜ ਕਣਕ ਖਲੋਤੀ ਆ, ਕਣਕ ਵੱਢਣ ਦੇ ਲਾਇਕ ਆਈ ਖਲੋਤੀ ਆ।
ਅਸੀਂ ਕਿਤਨਾ ਕਰ ਸਕਦੇ?
ਨਹੀਂ, ਅਸੀਂ ਕਿਹੜਾ ਕੋਈ ਕਣਕ ਦਾ ਨੁਕਸਾਨ ਕਰਨਾ?
ਨਹੀਂ, ਜਦੋਂ ਮੈਂ ਐਪਲੀਕੇਸ਼ਨ ਦੇਵਾਂ।
ਪਿੱਲਰ ਹੀ ਲਾਉਣੇ ਆ।
ਪੈਲੀ ਤਾਂ ਅਸੀਂ ਵੀ ਇੱਥੇ ਹੀ ਪਈ ਹੈ, ਚੁੱਕ ਕੇ ਚੱਲੇ ਕਿਤੇ।
ਸਾਡੀ
ਨਹੀਂ, ਅਸੀਂ ਕਿਹੜਾ ਚੁੱਕ ਕੇ ਲੈ ਜਾਣੀ ਆ, ਉਹ ਨਹੀਂ ਗੱਲ ਹੈਗੀ।
ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਅਸੀਂ ਤਾਂ ਸਿਰਫ ਨਿਸ਼ਾਨ ਲਾਉਣੇ ਆ ਵੀ ਆਹ
ਇਹ ਸਾਰੇ ਇੱਥੇ ਰਹਿਣ, ਇਹ ਇੱਥੋਂ ਚਲੇ ਜਾਣ ਕਿਤੇ ਹੋਰ ਵੀ।
ਸਰਦਾਰ ਜੀ, ਨਿਸ਼ਾਨ ਲਾਇਆ ਕੰਮ।
ਅਸੀਂ ਇਹਨਾਂ ਨੂੰ ਸਾਡੇ ਬਾਰੇ ਪਤਾ ਜੀ, ਤੁਹਾਨੂੰ ਵੀ ਪਤਾ, ਜੋ ਅਸੀਂ ਕਹਿਤਾ ਅਸੀਂ ਉੱਥੋਂ ਟਾਸਕ ਵਾਸਤੇ।
ਮਸਲਾ ਤਾਂ ਵੇਖੋ, ਮੇਰੀ ਗੱਲ ਸੁਣੋ, ਜਿੱਥੇ ਸਰਕਾਰ ਵਿੱਚ ਇੰਟਰਫੇਅਰ ਕਰ ਗਈ, ਇਹ ਤਾਂ ਹੁਣ ਆਖਰੀ ਤੌਰ ਤੇ ਕੋਈ ਹੱਲ ਲੱਭਣਾ ਪੈਣਾ।
ਹਾਂਜੀ ਹਾਂਜੀ ਬਿਲਕੁਲ।
ਅਖੀਰ ਹਰੇਕ ਥਾਂ ਤੇ ਤੁਹਾਡੇ ਖਿਲਾਫ ਹੀ ਜਾਊਗੀ ਗੱਲ।
ਬਿਲਕੁਲ।
ਹਾਂ।
ਨਹੀਂ, ਇੰਨੀ ਦੇਰ ਸਰਕਾਰ ਸ਼ਾਂਤ ਸੀ, ਨਹੀਂ ਕੋਈ ਦਿੱਕਤ ਆਈ ਆਪਾਂ ਨੂੰ ਹੁਣ, ਪਰ ਪ੍ਰੈਸ਼ਰ ਉੱਪਰੋਂ ਬਹੁਤ ਹੈ।
ਨਹੀਂ, ਸਰਕਾਰ ਹੁਣ ਵੀ ਸ਼ਾਂਤ ਆ ਜੀ। ਸਰਕਾਰ ਦੇ ਜਿਹੜੇ ਚੁੰਚੇ ਆ ਨਾ ਸਾਡੇ ਨਾਲ ਲੱਗਦੇ, ਉਹ ਨਹੀਂ ਹੋਣ ਦਿੰਦੇ। ਸਰਕਾਰ ਵਧੀਆ, ਅਸੀਂ ਨਹੀਂ ਇਹ ਗੱਲ ਕਹਿੰਦੇ। ਵੇਖੋ,
ਨਹੀਂ, ਅਸੀਂ ਸਿੱਧੀ ਸਾਦੀ ਗੱਲ ਕਰਾਂਗੇ।
ਸਾਨੂੰ ਪਤਾ ਸਾਡੇ ਬਾਰੇ, ਕਿਉਂ ਜੇ ਸਰਕਾਰ ਨੂੰ ਕੀ ਪਤਾ ਸੀ 17 ਕਿੱਲੇ ਪਹਿਲੇ ਆ ਲਿਆ, ਮੇਰੇ ਦਰਿਆ 'ਚ ਕਿੰਨੀ ਪਈ ਉਹ।
ਸਰਕਾਰ ਵੀ ਜਿਹੜੀ ਸਰਕਾਰ ਵੀ ਉਹ ਵੀ ਆਪਣੇ ਬੰਦਿਆਂ ਦੀ ਆ,
ਕੋਈ ਉਹਨੂੰ ਤਾਂ ਨਾਲ ਨਹੀਂ
ਨਾਲੇ ਇਹ ਤਾਂ ਸੈਕਟਰੀ ਸਾਹਿਬ ਕਰ ਰਿਹਾ ਹੈ।
ਕੋਈ ਕਿਸਾਨਾਂ ਦੀ ਆ।
ਸੁਪਰੀਮ ਕੋਰਟ ਦਾ ਆਰਡਰ ਹੈ, ਤੁਹਾਨੂੰ ਪਤਾ ਵੀ ਉਹ ਮਹੂ ਦੇ ਵਿੱਚ ਨਾਮ ਦੇ ਬਸਤੀ ਦਾ 108 ਕਿੱਲੇ ਥਾਂ ਹੈ ਤਾਂ
ਬਾਹਰਲੇ ਕਿਸਾਨਾਂ ਦੀ
ਉੱਥੇ ਇੱਕ ਸਾਰ ਹੋ ਰਿਹਾ ਚੰਡੀਗੜ੍ਹ ਦੇ ਕਿੰਨੀ ਜ਼ਮੀਨ ਪਈ।
ਸੁਪਰੀਮ ਕੋਰਟ ਦੇ ਆਰਡਰ ਤੇ ਵੀ ਹੁਣ ਹੋਣ ਡਏ ਹੋਏ ਆ। ਇਹ ਤਾਂ ਥੋੜਾ ਵੀ ਐਂ ਆ।
ਉੱਥੇ ਨਹੀਂ ਸਰਕਾਰ ਆਉਂਦੀ, ਸਿਰਫ ਜਿੱਥੇ ਕੋਈ ਮਾੜਾ ਮੋਟਾ ਆਉਂਦਾ ਉੱਥੇ ਆਉਂਦਾ। ਠੀਕ ਆ, ਅਸੀਂ ਯਾਰ ਸਹਿਮਤ ਆ, ਜੇ ਇਹਨਾਂ ਨਾਲ ਅੱਜ ਤੁਸੀਂ ਰਹਿਣ ਦਿਓ।
ਵੇਖੋ, ਇਹ ਇੱਕ ਗੱਲ ਮੈਨੂੰ ਇਹਨਾਂ ਦਾ ਪੁਆਇੰਟ ਜਾਇਜ਼ ਆ। ਆਪਾਂ ਡੀ ਸਾਹਿਬ ਨਾਲ ਜਿੱਥੇ ਵੀ ਤੁਸੀਂ ਗੱਲ ਕਰਨੀ, ਇੱਕ ਵਾਰੀ ਕਰ ਲਓ।
ਕਰ ਲੈਂਦੇ।
ਵੀ ਇਹ ਆਪਸ਼ਨ ਦੇ ਰਹੇ ਆ ਤੇ ਆਪਾਂ ਕਿਉਂ ਝਗੜੇ 'ਚ ਪੈਣਾ?
ਹਾਂਜੀ।
ਹਾਂਜੀ ਹਾਂਜੀ ਬਿਲਕੁਲ।
ਕਾਗਜ਼ ਵਿਖਾਉਣੇ ਦਿਖਾ।
ਕਰ ਲੈਂਦੇ ਗੱਲ।
ਕਾਗਜ਼ ਹੈਗੇ, ਲੈਣਾ ਲੈ ਲੈਣ, ਵੇਖ ਲੈਣਾ।
ਉਹਦੇ ਸੰਬੰਧੀ ਫਿਰ ਲਿਖਤ ਪੜਤ ਹੋਊਗੀ।
ਕੋਈ ਲਿਖਤੀ ਪੜਤੀ ਦੇ ਵਿੱਚ ਹੋ ਜਾਊਗਾ।
ਨਹੀਂ ਨਹੀਂ, ਲਿਖਤ ਪੜਤ ਹੋਊਗਾ।
ਨਹੀਂ, ਇਸ ਤਰ੍ਹਾਂ ਹੈ ਨਾ, ਕੱਲ ਦੀ ਮੀਟਿੰਗ ਰੱਖ ਕੇ ਇਹਨਾਂ ਕਿਸਾਨਾਂ ਜਿੰਨਾ ਜ਼ਮੀਨਾਂ ਉੱਥੇ ਆਵਾਂਗੇ।
ਹਾਂ, ਮੈਂ ਅੱਜ ਗੱਲ
ਕੱਲ ਰੱਖ ਲਈਏ, ਪਰਸੋਂ ਰੱਖ
ਮੈਂ ਗੱਲ ਲੈਣਾ।
ਲਿਖਤ ਪੜਤ ਹੋਊਗੀ, ਲਿਖਤ ਪੜਤ ਹੋਊਗੀ।
ਆਹ ਤਾਂ ਲਿਖਤ ਪੜ੍ਹ ਕਰ ਲਾਂ।
ਕੋਟ ਬੁੱਢਾ ਜਥੇਬੰਦੀ ਦੇ ਨਾਲ।